ਸਾਨੂੰ ਕਾਫੀ ਦਿਨ ਪਹਿਲਾਂ ਮੈਨੂੰ ਤੇ ਬਾਜਵਾ ਸਾਹਿਬ ਨੂੰ ਮੈਡਮ ਰਜੀਆ ਸੁਲਤਾਨਾ ਨੇ ਸੁਨੇਹਾ ਲਾਇਆ ਸੀ ਕਿ ਇਸ ਤਰ੍ਹਾਂ ਦਾ ਹਾਦਸਾ, ਜਿਹੜਾ ਕਾਫੀ ਵੱਡਾ ਹਾਦਸਾ ਪਿੰਡ ਮਲਕ ਮਾਨਕਵਾਲ ਦੇ ਵਿੱਚ ਵਾਪਰਿਆ ਔਰ ਤੁਸੀਂ ਲੋਕਾਂ ਨੇ ਉੱਥੇ ਜ਼ਰੂਰ ਆਓ ਔਰ ਉਹਨਾਂ ਦੀ ਆਵਾਜ਼ ਵੀ ਬੁਲੰਦ ਕਰੋ। ਬਾਜਵਾ ਸਾਹਿਬ ਤਾਂ ਬਾਹਰ ਗਏ ਹੋਏ ਸਨ। ਫਿਰ ਅਸੀਂ ਹੁਣ ਆਉਣ ਤੇ ਇਹ ਪ੍ਰੋਗਰਾਮ ਬਣਾਇਆ ਕਿ ਉਸ ਪਿੰਡ ਵਿੱਚ ਜਾਈਏ। ਗਰੀਬ ਪਰਿਵਾਰਾਂ ਨਾਲ ਜਿਹੜਾ ਇਹ ਹਾਦਸਾ ਵਾਪਰਿਆ, ਪੰਜ ਪਰਿਵਾਰਾਂ ਦੇ ਦਸ ਜੀ ਜਾ ਚੁੱਕੇ, ਦਲਿਤ ਪਰਿਵਾਰਾਂ ਨਾਲ ਉਹ ਸੰਬੰਧਿਤ ਸਨ ਔਰ ਮੱਥਾ ਟੇਕ ਕੇ ਆਉਂਦਿਆਂ ਨਾਲ ਇਹ ਘਟਨਾ ਵਾਪਰ ਗਈ। ਬੜੀ ਦੁਖਦਾਈ ਘਟਨਾ ਹੈ। ਇੱਕ ਤਾਂ ਅੱਜ ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਸੀ। ਦੂਸਰਾ, ਉਸ ਵੇਲੇ ਨਿਸ਼ਾਤ ਅਖਤਰ ਨੇ ਮੈਮੋਰੰਡਮ ਵੀ ਦਿੱਤਾ ਡੀਸੀ ਨੂੰ, ਉਹਨਾਂ ਦੀ ਕੋਈ ਮੁਆਵਜ਼ੇ ਦਾ ਵਾਸਤੇ ਮਦਦ ਕਰਨ ਵਾਸਤੇ, ਜਿਨ੍ਹਾਂ ਪਰਿਵਾਰਾਂ ਦੀ ਦੇ ਜੀ ਚਲੇ ਗਏ। ਲੇਕਿਨ ਸਰਕਾਰ ਨੇ, ਕੋਈ ਵੀ ਸਰਕਾਰ ਦਾ ਨੁਮਾਇੰਦਾ, ਮੁਆਵਜ਼ਾ ਤਾਂ ਦੂਰ ਦੀ ਗੱਲ ਹੈ, ਲੇਕਿਨ ਹਾਂ ਦਾ ਨਾਰਾ ਮਾਰਨ ਵਾਸਤੇ ਵੀ ਉਹਨਾਂ ਦੇ ਘਰ ਅੱਜ ਤੱਕ ਨਹੀਂ ਗਿਆ। ਹਾਲਾਂਕਿ ਪਹਿਲ ਕਦਮੀ ਕਰਦੇ ਹੋਏ ਮੁਸਤਫਾ ਸਾਹਿਬ ਨੇ ਇਥੋਂ ਦੇ ਲੋਕਲ ਮੈਂਬਰ ਆਫ ਪਾਰਲੀਮੈਂਟ ਨੂੰ ਵੀ ਟੈਲੀਫੋਨ ਕੀਤਾ, ਲੇਕਿਨ ਇਸ ਦੇ ਬਾਅਦ ਵੀ ਕੋਈ ਬੌੜਿਆ ਨਹੀਂਗਾ। ਸੋ ਅੱਜ ਉਸ ਪਰਿਵਾਰ ਨਾਲ ਹਮਦਰਦੀ ਕਰਨ ਵਾਸਤੇ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ, ਉਹਨਾਂ ਦੇ ਕੰਨਾਂ ਤੱਕ ਉਹਨਾਂ ਗਰੀਬਾਂ ਦੀਆਂ ਪਰਿਵਾਰ ਦੀਆਂ ਆਵਾਜ਼ ਪਹੁੰਚਾਉਣ ਵਾਸਤੇ ਅੱਜ ਅਸੀਂ ਪਿੰਡ 'ਚ ਗਏ ਸਾਂ। ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਮੁਆਵਜ਼ਾ ਦਿੰਦੇ ਹੋ, ਸ਼ਰਾਬ ਨਾਲ ਜਿਹੜੇ ਲੋਕ ਮਰ ਜਾਂਦੇ ਆ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਹੋ, ਕੋਈ ਇਤਰਾਜ਼ ਨਹੀਂ, ਲੇਕਿਨ ਜਿਨ੍ਹਾਂ ਦੇ ਪਰਿਵਾਰਾਂ ਦਾ ਦੋ ਦੋ ਜੀ ਜਾਂ ਇੱਕ ਇੱਕ ਜੀ ਸੀ, ਉਹ ਚਲੇ ਗਏ, ਖਤਮ ਹੋ ਗਈ ਕਹਾਣੀ ਉਹਨਾਂ ਦੀ। ਕੀ ਸਾਡੇ ਖਜ਼ਾਨੇ 'ਚ ਉਹਨਾਂ ਵਾਸਤੇ ਕੋਈ ਦਸ ਲੱਖ, ਕੋਈ ਵੀਹ ਲੱਖ, ਕੋਈ ਇੱਕੀ ਲੱਖ ਰੁਪਇਆ ਨਹੀਂ ਹੈ? ਕੀ ਉਹਨਾਂ ਵਾਸਤੇ ਕੋਈ ਬੰਦੋਬਸਤ ਨਹੀਂ ਹੈ ਕਿ ਉਹਨਾਂ ਦੇ ਘਰ ਦਾ ਚੁੱਲ੍ਹਾ ਚੱਲ ਸਕੇ? ਸੋ ਅੱਜ ਅਸੀਂ ਇਹ ਵਾਅਦਾ ਵੀ ਕੀਤਾ ਹੈ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੀ ਸਰਕਾਰ ਆਵੇ, ਅਗਰ ਇਹਨਾਂ ਨੇ ਕੋਈ ਮਾਲੀ ਸਹਾਇਤਾ ਜਾਂ ਉਹਨਾਂ ਨੂੰ ਬਣਦਾ ਹੱਕ ਨਾ ਦਿੱਤਾ, ਤਾਂ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਸਰਕਾਰ ਬਣਨ ਤੇ ਇਹਨਾਂ ਪਰਿਵਾਰਾਂ ਦੀ ਜ਼ਰੂਰ ਬਾਂਹ ਫੜੇਗੀ ਔਰ ਇਹਨਾਂ ਦੀ ਮਦਦ ਕਰਾਂਗੇ। ਇਸ ਕਰਕੇ ਅੱਜ ਅਸੀਂ ਦੋਨੋਂ ਸੀਐਲਪੀ ਲੀਡਰ ਸਾਹਿਬ ਤੇ ਮੈਂ ਅੱਜ ਅਸੀਂ ਇੱਥੇ ਵਿਸ਼ੇਸ਼ ਤੌਰ ਤੇ ਮਲੇਰਕੋਟਲਾ ਪਹੁੰਚੇ ਸਨ, ਕਿਉਂਕਿ ਗਰੀਬਾਂ ਦੀ ਅਗਰ ਆਵਾਜ਼ ਨਹੀਂ ਕੋਈ ਚੁੱਕੇਗਾ ਤਾਂ ਫਿਰ ਗੱਲ ਨਹੀਂ ਬਣੇਗਾ। ਗਵਾਂਢ ਦੇ ਵਿੱਚ ਘਰੇ ਮੁੱਖ ਮੰਤਰੀ ਬੈਠਾ ਹੈ, ਇੱਥੇ ਫਾਈਨਾਂਸ ਮਿਨਿਸਟਰ ਬੈਠਾ ਹੈ, ਇੱਥੇ ਮੈਂਬਰ ਆਫ ਪਾਰਲੀਮੈਂਟ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਬੈਠਾ ਹੈ। ਤਿੰਨਾਂ ਨੂੰ ਇਹਨਾਂ ਗਰੀਬਾਂ ਦੀ ਆਵਾਜ਼ ਨਹੀਂ ਸੁਣੀ। ਹਾਲਾਂਕਿ ਇਹ ਕਹਿੰਦੇ ਕਿ ਗਰੀਬਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਆਮ ਲੋਕਾਂ ਦੀ ਸਰਕਾਰ ਹੋਵੇ ਤਾਂ ਫਿਰ ਆਮ ਲੋਕਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਸੋ ਸਰਕਾਰ ਆਉਣ ਤੇ ਇਹਨਾਂ ਪਰਿਵਾਰਾਂ ਦੀ ਸੁਣਵਾਈ ਕਰਾਂਗੇ ਔਰ ਇਹਨਾਂ ਦੀ ਆਉਣ ਵਾਲੇ ਦਿਨਾਂ 'ਚ ਲੜਾਈ ਵੀ ਜਿੱਥੇ ਲੜਨੀ ਪਈ ਪੰਜਾਬ ਦੀ ਵਿਧਾਨ ਸਭਾ 'ਚ ਜਾਂ ਜਿੱਥੇ ਵੀ, ਇਹਨਾਂ ਦੀ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ। ਤੁਸੀਂ ਜਿਹੜਾ ਸਵਾਲ ਕੀਤਾ ਹੈ ਕਿ ਇਨਫਾਈਟਿੰਗ ਦੀ ਤੁਸੀਂ ਜਾ ਕੇ ਵਰਕਰਾਂ ਕੋਲੇ ਜਾ ਕੇ ਕੁਝ ਇਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਕਰੋਗੇ ਕਿ there is no infighting. ਮੈਨੂੰ ਲੱਗਦਾ ਕਿ ਉਹ ਵਰਕਰਾਂ ਕੋਲੇ ਜਾ ਕੇ ਮੁਹਿੰਮ ਸਾਨੂੰ ਸ਼ੁਰੂ ਕਰਨ ਦੀ ਇਸ ਮੁੱਦੇ ਤੇ ਲੋੜ ਨਹੀਂ ਹੈ। There are other ਮੁੱਦਾ ਜਿਹੜੇ ਹੈਗੇ ਆ ਪੰਜਾਬ ਦੇ, ਜਿਹੜੇ ਗਰੀਬਾਂ ਦੇ ਮੁੱਦੇ ਹੈ, ਮਜ਼ਦੂਰਾਂ ਦੇ ਮੁੱਦੇ ਹੈ, ਕਿਸਾਨਾਂ ਦੇ ਮੁੱਦੇ ਹੈ, ਲਾਅ ਐਂਡ ਆਰਡਰ ਦਾ ਮੁੱਦਾ ਹੈ, ਪੰਜਾਬ ਦੀ ਇਕਨੋਮੀ ਦਾ ਮੁੱਦਾ ਹੈ, ਪੰਜਾਬ ਦੀ ਇੰਡਸਟਰੀ ਦੇ ਮੁੱਦੇ ਹੈ, ਉਹਨਾਂ ਬਾਰੇ ਤਾਂ ਸਾਡੇ ਕੋਲੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮਸ ਹੈਗੇ ਆ ਕਿ ਅਸੀਂ ਹਰ ਘਰ ਦਾ ਕੁੰਡਾ ਖੜਕਾ ਕੇ ਤੇ ਲੋਕਾਂ ਨੂੰ ਦੱਸਾਂਗੇ ਕਿਸ ਪ੍ਰਕਾਰ ਆਮ ਆਦਮੀ ਪਾਰਟੀ ਨੇ ਤੁਹਾਡੇ ਨਾਲ ਧੋਖਾ ਕੀਤਾ। ਪਰ ਐਜ਼ you said ਕਿ ਤੁਸੀਂ ਆਪਣੀ ਹੀ ਇਹ ਦੱਸਣ ਦੇ ਬਾਰੇ ਮੁਹਿੰਮ ਕੋਈ ਸ਼ੁਰੂ ਕਰੋਗੇ ਕਿ ਤੁਸੀਂ ਇਕੱਠੇ ਹੋ।
ਬਟ ਈਵਨ ਮੈਨੂੰ ਆਨਸਰ ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਰ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਹਰ ਪਰਿਵਾਰ ਦੇ ਵਿੱਚ ਜਿਹੜੇ ਛੋਟੇ-ਛੋਟੇ ਡਿਫਰੈਂਸਸ ਹੈ, ਉਹ ਪਰਿਵਾਰ 'ਚ ਵੀ ਹੈ ਤੇ ਪਾਰਟੀ 'ਚ ਵੀ ਹੈ। ਮੈਂ ਉਦਾਹਰਨ ਦੇਣੀ ਚਾਹੁੰਦਾ ਕਿ ਕੀ ਜਿਹੜੇ ਸਪੀਕਰ ਨੇ ਸੰਧਵਾਂ ਸਾਹਿਬ, ਕੀ ਉਹ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਟਰਾਈ ਨਹੀਂ ਕਰਦੇ? ਕੀ ਅਮਨ ਅਰੋੜਾ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਤਰਲੋ ਮੱਛੀ ਨਹੀਂ ਹੈ? ਕੀ ਹੋਰ ਲੋਕਾਂ ਦੇ ਉਪਰਾਲੇ ਨਹੀਂ ਹੈ? ਬੀਜੇਪੀ 'ਚ ਮਿਸਟਰ ਜਾਖੜ ਨੇ ਅੱਜ ਪੰਜਾਬ ਦੇ ਪ੍ਰਧਾਨ ਨੇ, ਕੀ ਅਸ਼ਵਨੀ ਜਿਹੜੇ ਸੀਗੇ ਪੁਰਾਣੇ ਪ੍ਰਧਾਨ, ਉਹਨਾਂ ਨੂੰ ਵਰਕਿੰਗ ਪ੍ਰਧਾਨ ਲਗਾ ਕੇ ਸਾਰੇ ਪੰਜਾਬ 'ਚ ਤੋਰੇ ਫੇਰੇ ਵਾਸਤੇ ਨਹੀਂ ਸਾਂਭਿਆ? ਜਾਖੜ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦਿੱਤਾ ਵੀ ਹੈ, ਮੈਂ ਅਸਤੀਫਾ ਦੇ ਚੁੱਕਿਆ ਹਾਂ। ਹੁਣ ਲੋਕਾਂ ਨੂੰ ਇਹ ਨਹੀਂ ਪਤਾ ਉਹ ਹੈਗੇ ਕਿ ਨਹੀਂ ਹੈਗੇ। ਹੁਣ ਜਿਹੜੀ ਆ ਗਈ ਸਾਡੀ ਪਾਰਟੀ ਦੀ ਗੱਲ, ਮਾੜੇ ਮੋਟੇ ਜਿਹੜੇ ਗਿਲੇ ਸ਼ਿਕਵੇ ਪਾਰਟੀ ਦੇ ਵਿੱਚ ਸਦੀਆਂ ਤੋਂ, ਅੱਜ ਤੋਂ ਨਹੀਂ, ਪਹਿਲਾਂ ਰਾਜੇ ਮਹਾਰਾਜਿਆਂ ਵੇਲੇ ਦੇ ਵੀ ਗੱਲ ਹੈ, ਇਹ ਹੁੰਦੇ ਰਹੇ। ਲੇਕਿਨ ਜਿੱਥੇ ਤੱਕ ਪੰਜਾਬ ਦੀ ਆਬਰੂ ਦੀ ਗੱਲ ਹੈ, ਜਿੱਥੇ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੇ ਕਿਸਾਨਾਂ ਵਾਸਤੇ, ਕਿਰਤੀਆਂ ਵਾਸਤੇ, ਕਾਮਿਆਂ ਵਾਸਤੇ, ਪੰਜਾਬ ਵਾਸਤੇ ਤੇ ਪੰਜਾਬ ਦੀ ਧਰਤੀ ਵਾਸਤੇ ਪੰਜਾਬ ਦੇ ਸਾਰੇ ਕਾਂਗਰਸੀ ਸੈਕਰੀਫਾਈਸ ਕਰਨ ਲਈ ਤਿਆਰ ਹੈ। ਅਸੀਂ ਦੋਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਮੁੱਖ ਮੰਤਰੀ ਬਣੇ ਨਾ ਬਣੇ, ਇਹ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਸਭ ਨੂੰ ਨਾਲ ਲੈ ਕੇ ਚੱਲਾਂਗੇ। ਗਿਲੇ ਸ਼ਿਕਵੇ ਮਾੜੇ ਮੋਟੇ ਹੋਏ ਉਹ ਸਾਰੇ ਮਿਟਾ ਦੇਵਾਂਗੇ। ਹੋ ਜਾਂਦੇ ਹੈ, ਹਰ ਬੰਦੇ ਦੀ ਹਿਊਮਨ ਟੈਂਡੈਂਸੀ ਹੈ, ਹਰ ਬੰਦੇ ਦਾ ਜੀ ਕਰਦਾ ਮੈਂ ਉਸ ਕੁਰਸੀ ਤੇ ਪਹੁੰਚ ਜਾ, ਤੁਹਾਡਾ ਜੀ ਕਰਦਾ ਮੈਂ ਹੋਰ ਉੱਤੇ ਹੋ ਜਾ।
ਸੋ ਕੋਈ ਗੱਲ ਨਹੀਂ, ਲੇਕਿਨ ਸਭ ਮਨ ਮੁਟਾਵ ਮਿਟਾ ਕੇ ਜਿਹੜੇ ਮਾੜੇ ਮੋਟੇ ਹੈਗੇ ਆ, ਇੱਕ ਹੀ ਜਗ੍ਹਾ ਤੋਂ ਸੁਨੇਹਾ ਦੇ ਦਿਆਂਗੇ ਕਿ ਸਾਰੇ ਪੰਜਾਬ ਤੇ ਪੰਜਾਬੀਅਤ ਵਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ ਇਕੱਠੇ ਹੈ।
ਵੈਸਾ ਅਮਰਗੜ੍ਹ ਤੋਂ ਸਥਿਤੀ ਕਲੀਅਰ ਨਹੀਂ ਕਰੋ, ਰੋਜ਼ ਨਵਾਂ ਨਵਾਂ
ਕਿਉਂ ਕਰੀਏ ਸਥਿਤੀ ਕਲੀਅਰ?
ਹਲਕਾ ਇੰਚਾਰਜ ਲਾਉਣ ਦੀ ਹੈ ਕੋਈ।
ਸੁਣੋ ਸੁਣੋ, ਪੰਜਾਬੀ 'ਚ ਸਿੱਧੀ ਗੱਲ ਹੈ, ਜਿਹੜਾ ਭਲਵਾਨ ਤਕੜਾ ਹੋਏਗਾ। ਉਹ ਗੱਲ ਇਹ ਨਹੀਂ ਹੈ, ਹਰ ਥਾਂ ਤੇ ਰਾਜਾ ਵੜਿੰਗ ਦੀ ਗਿੱਦੜਬਾਹਾ ਚ ਵੀ ਸਥਿਤੀ ਕੋਈ ਕਲੀਅਰ ਨਹੀਂ ਹੈ ਕਿ ਤੁਸੀਂ ਕੱਲ੍ਹ ਨੂੰ ਕਹੋਗੇ ਗਿੱਦੜਬਾਹਾ ਮੇਰੀ ਪੱਕੀ ਹੈ, ਬਤੌਰ ਪ੍ਰਧਾਨ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਜਾਂ ਮੇਰੀ ਹੈ। ਜਿਹੜਾ ਤਕੜਾ ਹੋਏਗਾ ਕਾਂਗਰਸ ਪਾਰਟੀ ਦਾ ਕੋਈ ਧੜਾ ਨਹੀਂ ਹੋਏਗਾ। ਜਿਹੜਾ ਮਜ਼ਬੂਤ ਸਾਥੀ ਜ਼ਮੀਨ ਤੇ ਹੋਏਗਾ, ਹਵਾ 'ਚ ਮਜ਼ਬੂਤ ਨਹੀਂ, ਜ਼ਮੀਨ ਤੇ ਮਜ਼ਬੂਤ ਹੋਏਗਾ, ਉਸ ਵਿਅਕਤੀ ਨੂੰ ਬੇਸ਼ੱਕ ਉਹ ਸਾਨੂੰ ਬੁਲਾਉਂਦਾ ਹੋਵੇ ਤੇ ਨਾ ਬੁਲਾਉਂਦਾ ਹੋਵੇ, ਉਸ ਵਿਅਕਤੀ ਨੂੰ ਕਾਂਗਰਸ ਪਾਰਟੀ ਬਾਰਾਂ ਵਜੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਿਸੋਡੀਆ ਸਾਹਿਬ ਦੇ ਖਿਲਾਫ ਡੀਸੀ ਸਾਹਿਬ ਨੂੰ ਮੈਮੋਰੰਡਮ ਦੇ ਰਹੀ ਹੈ ਔਰ ਨਾਲ ਹੀ ਹਰ ਜ਼ਿਲ੍ਹੇ ਵਿੱਚ ਐਸਐਸਪੀ ਨੂੰ ਪੁਲਿਸ ਕੰਪਲੇਂਟ ਦੇ ਰਹੀ ਹੈ। ਉਹਦਾ ਕਾਰਨ ਇਹ ਹੈ, ਉਹਨਾਂ ਨੇ ਆਪਣੇ ਬਿਆਨ ਜਦੋਂ ਬੋਲ ਰਹੇ ਸਨ, ਸੰਬੋਧਨ ਕਰ ਰਹੇ ਸਨ ਮੋਹਾਲੀ ਦੀ ਇੱਕ ਯੂਨੀਵਰਸਿਟੀ ਦੇ ਵਿੱਚ, ਜਿੱਥੇ ਮੁੱਖ ਮੰਤਰੀ ਸਾਹਿਬ ਬਿਰਾਜਮਾਨ ਸੀ, ਉਹਨਾਂ ਦੀ ਅਗਵਾਈ 'ਚ ਮੇਰੇ ਪੰਜਾਬ ਦੇ ਲੋਕਾਂ ਦੇ ਵਾਸਤੇ ਔਰ ਮੇਰੇ ਪੰਜਾਬ ਦੀ ਇਸ ਧਰਤੀ ਦੇ ਵਸਿੰਦਿਆਂ ਦੇ ਵਾਸਤੇ ਜਿਸ ਪ੍ਰਕਾਰ ਦੇ ਉਹਨਾਂ ਨੇ ਆਪਦੇ ਮਨ ਦੇ ਭਾਵ ਦੱਸੇ, ਉਹਨਾਂ ਦੇ ਖਿਲਾਫ ਕਾਂਗਰਸ ਪਾਰਟੀ ਮੰਗ ਰੱਖ ਰਹੀ ਹੈ ਕਿ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ। ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਚਾਮ ਦਾਮ ਡੰਡ ਭੇਦ, ਝੂਠ ਸੱਚ ਮਾਰ ਪੀਟ, ਕਿ ਮਾਰੋ ਕੁੱਟੋ ਜੋ ਮਰਜ਼ੀ ਕਰੋ, ਝੂਠ ਸੱਚ ਬੋਲੋ, ਹਰ ਕੁਛ ਕਰ ਦਿਓ, ਲੇਕਿਨ ਪੰਜਾਬ 'ਚ ਅਸੀਂ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣੀ ਹੈ। ਸਾਨੂੰ ਇਹ ਡਰ ਹੈ, ਇਹ ਖਸਤਾ ਹੈ ਕਿ ਮੁੱਖ ਮੰਤਰੀ ਸਾਹਿਬ ਉਸ ਮੰਚ ਤੇ ਬਿਰਾਜਮਾਨ ਸਨ ਜਿੱਥੇ ਘਟਨਾਕ੍ਰਮ ਔਰ ਇਹ ਗੱਲ ਹੋਈ। ਇਹ ਨਾ ਹੋਵੇ ਕਿ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਮਨ ਔਰ ਸ਼ਾਂਤੀ ਹੈ, ਆਲਰੇਡੀ ਗੈਂਗਸਟਰਾਂ ਨੇ ਭੰਗ ਕੀਤੀ ਵੀ ਹੈ, ਲਾਅ ਐਂਡ ਆਰਡਰ ਦੀਆਂ ਬੜੇ ਮਾੜੇ ਹਾਲਾਤ ਹੈ, ਕਿ ਹੋਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਇਹ ਲੀਡਰ ਸਾਹਿਬਾਨ ਕਰ ਦੇਣ। ਉਹਨਾਂ ਦੇ ਖਿਲਾਫ ਕੱਲ੍ਹ ਨੂੰ ਅਸੀਂ ਇਹ ਸਾਰੇ ਪੰਜਾਬ ਭਰ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਕਰ।